ਇਹ ਤਾਂ ਆਪਾਂ ਸਾਰੇ ਹੀ ਜਾਣਦੇ ਹਾਂ ਕਿ guru nanak dev ji ਮੱਕਾ ਗਏ ਸੀ, ਪਰ ਇਹ ਨਹੀਂ ਜਾਣਦੇ ਕਿ guru nanak dev ji ਮੱਕੇ ਕਿਉਂ ਗਏ ਸੀ, ਉਹਨਾਂ ਦੇ ਨਾਲ ਕੌਣ-ਕੌਣ ਗਿਆ ਸੀ, ਆਖਿਰ ਇਹ ਜਿਹਾ ਕੀ ਕਾਰਨ ਸੀ ਕਿ guru nanak dev ji ਨੂੰ ਮੱਕਾ ਜਾਣਾ ਪਿਆ। ਇਹਨਾਂ ਸਾਰੇ ਸਵਾਲਾਂ ਦੇ ਜਵਾਬ ਨੂੰ ਜਾਣਨ ਦੇ ਲਈ ਤੁਸੀਂ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। guru nanak dev ji ਦੇ ਦੋ ਸਾਥੀ ਸਨ, ਇੱਕ bhai bala ji ਤੇ ਇੱਕ bhai mardana ji. Bhai bala ji ਹਿੰਦੂ ਸਨ ਅਤੇ bhai mardana ji ਮੁਸਲਮਾਨ ਸਨ। ਇੱਕ ਦਿਨ bhai mardana ji ਨੇ guru nanak dev ji ਨੂੰ ਕਿਹਾ ਕਿ ਮੈਂ ਮੱਕਾ ਜਾਣਾ ਚਾਹੁੰਦਾ ਹਾਂ। ਤਾਂ guru nanak dev ji ਨੇ bhai mardana ji ਨੂੰ ਪੁੱਛਿਆ ਕਿ ਤੂੰ ਮੱਕਾ ਕਿਉਂ ਜਾਣਾ ਚਾਹੁੰਦਾ ਹੈ? ਤਾਂ ਅੱਗੋਂ bhai mardana ji ਨੇ ਇਹ ਗੱਲ ਕਹੀ ਕਿ ਇੱਕ ਮੁਸਲਮਾਨ ਸੱਚਾ ਮੁਸਲਮਾਨ ਉਦੋਂ ਤੱਕ ਨਹੀਂ ਕਹਾਉਂਦਾ ਜਦੋਂ ਤੱਕ ਉਹ ਮੱਕੇ ਨਹੀਂ ਜਾਂਦਾ। ਤਾਂ bhai mardana ji ਦੀ ਇਹ ਗੱਲ ਸੁਣ ਕੇ guru nanak dev ji ਨੇ ਮੱਕੇ ਜਾਣ ਦਾ ਵਿਚਾਰ ਬਣਾਇਆ। ਮੱਕਾ ਪਹੁੰਚਦੇ ਪਹੁੰਚਦੇ ਗੁਰੂ ਜੀ ਬਹੁਤ ਥੱਕ ਗਏ ਸੀ ਤੇ ਉੱਥੇ ਉਹ ਹਾਜੀਆਂ ਦੇ ਬਣੇ ਹੋਏ ਆਰਾਮ ਘਰ ਦੇ ਵਿੱਚ ਮੱਕੇ ਦੀ ਤਰਫ ਪੈਰ ਕਰਕੇ ਆਰਾਮ ਕਰਨ ਲੱਗੇ। ਜਦੋਂ ਉੱਥੇ ਇੱਕ ਹਾਜੀ ਨੇ ਦੇਖਿਆ ਕਿ ਗੁਰੂ ਜੀ ਮੱਕੇ ਦੇ ਵੱਲ ਪੈਰ ਕਰਕੇ ਪਏ ਹਨ ਤਾਂ ਉਹ ਬਹੁਤ ਗੁੱਸੇ ਦੇ ਵਿੱਚ ਆ ਗਿਆ। ਤਾਂ ਉਹ ਗੁਰੂ ਜੀ ਨੂੰ ਗੁੱਸੇ ਦੇ ਵਿੱਚ ਕਹਿਣ ਲੱਗਾ ਕਿ ਤੈਨੂੰ ਪਤਾ ਨਹੀਂ ਕਿ ਇਸ ਪਾਸੇ ਪੈਰ ਕਰਕੇ ਨਹੀਂ ਸੌਣਾ, ਇੱਧਰ ਮਦੀਨਾ ਹੈ। ਤਾਂ ਅੱਗੋਂ ਗੁਰੂ ਜੀ ਕਹਿਣ ਲੱਗੇ ਕਿ ਤੂੰ ਗੁੱਸਾ ਨਾ ਕਰ, ਮੈਂ ਬਹੁਤ ਥੱਕਿਆ ਹੋਇਆ ਹਾਂ, ਮੈਨੂੰ ਆਰਾਮ ਕਰਨ ਦਿਓ। ਉਹ ਕਹਿੰਦੇ ਕਿ ਮੈਂ ਵੀ ਤੁਹਾਡੇ ਵਾਂਗ ਖੁਦਾ ਨੂੰ ਮੰਨਣ ਵਾਲਾ ਹਾਂ, ਤਾਂ ਹੀ ਤਾਂ ਮੈਂ ਇੱਥੇ ਆਇਆ ਹਾਂ। ਉਹ ਕਹਿੰਦੇ ਕਿ ਮੈਨੂੰ ਨਹੀਂ ਪਤਾ ਕਿ ਖੁਦਾ ਦਾ ਘਰ ਕਿੱਥੇ ਹੈ। ਕਹਿੰਦੇ ਕਿ ਤੈਨੂੰ ਤਾਂ ਪਤਾ ਹੈ, ਤੂੰ ਮੇਰੇ ਪੈਰ ਉੱਧਰ ਹੀ ਕਰ ਦੇ। ਤਾਂ ਅੱਗੋਂ ਕਹਿੰਦਾ ਹੈ ਕਿ ਠੀਕ ਹੈ, ਮੈਂ ਕਰ ਦਿੰਨਾ ਹਾਂ। ਪਰੰਤੂ ਜਿਵੇਂ ਹੀ ਉਹ ਗੁਰੂ ਜੀ ਦੇ ਪੈਰਾਂ ਨੂੰ ਦੂਜੀ ਤਰਫ ਲੈ ਕੇ ਜਾਂਦਾ ਹੈ ਤਾਂ ਮੱਕਾ ਵੀ ਉਸੇ ਤਰਫ ਚਲਾ ਜਾਂਦਾ ਹੈ। ਇਹ ਦੇਖ ਕੇ ਉਸ ਹਾਜੀ ਨੂੰ ਸਮਝ ਆ ਜਾਂਦਾ ਹੈ ਕਿ ਇਹ ਕੋਈ ਆਮ ਆਦਮੀ ਨਹੀਂ, ਇਹ ਤਾਂ ਕੋਈ ਖੁਦਾ ਦਾ ਹੀ ਬੰਦਾ ਲੱਗਦਾ ਹੈ। ਉਹ ਗੁਰੂ ਜੀ ਤੋਂ ਮਾਫੀ ਮੰਗਣ ਲੱਗ ਜਾਂਦਾ ਹੈ ਤੇ ਕਹਿੰਦਾ ਹੈ ਕਿ ਗੁਰੂ ਜੀ ਮੈਨੂੰ ਮਾਫ ਕਰ ਦਿਓ। ਤਾਂ ਅੱਗੋਂ ਗੁਰੂ ਜੀ ਉਸ ਨੂੰ ਕਹਿੰਦੇ ਹਨ ਕਿ ਐ ਖੁਦਾ ਦੇ ਬੰਦੇ, ਖੁਦਾ ਕਦੇ ਵੀ ਦਿਸ਼ਾਵਾਂ ਦੇ ਵਿੱਚ ਵਾਸ ਨਹੀਂ ਕਰਦਾ, ਉਹ ਤਾਂ ਦਿਲਾਂ ਦੇ ਵਿੱਚ ਰਾਜ ਕਰਦਾ ਹੈ। ਚੰਗੇ ਕੰਮ ਕਰੋ ਅਤੇ ਖੁਦਾ ਨੂੰ ਦਿਲ ਦੇ ਵਿੱਚ ਰੱਖੋ, ਪਰਮਾਤਮਾ ਵੀ ਇਹੀ ਚਾਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।